ਸਕਰੀਨ ਤੇ ਤੁਸੀਂ ਇੱਕ ਨੌਜਵਾਨ ਨੂੰ ਜੋ ਕਿ ਪਿੱਠ ਕਰੀ ਬੈਠਾ ਹੱਥ ਦੇ ਵਿੱਚ ਕੁਝ ਪੁੜੀ ਨੂੰ ਤੋਲਦੇ ਹੋਏ ਦੇਖ ਰਹੇ ਹੋ। ਦਰਅਸਲ ਇਹ ਨੌਜਵਾਨਾਂ ਨੂੰ ਬਰਬਾਦ ਕਰਨ ਵਾਲਾ ਸਮਾਨ ਤੋਲ ਰਿਹਾ ਹੈ, ਤਾਂ ਕਿਸੇ ਵਿਅਕਤੀ ਵੱਲੋਂ ਇਸ ਦੀ ਪਿੱਠ ਪਿੱਛੋਂ ਵੀਡੀਓ ਬਣਾ ਕੇ ਨੈੱਟ ਤੇ ਵਾਇਰਲ ਕਰ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਇਸ ਵਿਅਕਤੀ ਦੀ ਪਹਿਚਾਣ ਉਸਦੇ ਪਿੰਡ ਦੇ ਕਿਸੇ ਵਿਅਕਤੀ ਵੱਲੋਂ ਦਿੱਤੀ ਗਈ ਹੈ।
ਕਿੱਥੇ ਦੇ ਤੁਸੀਂ ਰਹਿਣ ਵਾਲੇ ਹੋ? ਅਤੇ ਅੱਛਾ ਜੀ, ਨਵੇਂ ਅੱਜ ਜਿਹੜੀ ਇੱਕ ਵੀਡੀਓ ਵਾਇਰਲ ਹੋ ਰਹੀ ਆ ਤੁਹਾਡੇ, ਜਿਹੜੀ ਕਿ ਸਾਨੂੰ ਜਾਣਕਾਰੀ ਮਿਲੀ ਸੂਤਰਾਂ ਤੋਂ ਕਿ ਇਹ ਨਵੇਂ ਪਿੰਡ ਭੱਠੇ ਦੀ ਜਿਹੜੀ ਹੈਗੀ ਆ ਜੀ ਨਸ਼ਾ ਤਸਕਰ ਜਿਹੜਾ ਵਾ ਇਹ ਚਿੱਟਾ ਤੋਲ ਰਿਹਾ ਵਾ, ਵੇਚ ਰਿਹਾ ਵਾ।
ਨਵੇਂ ਪਿੰਡ ਭੱਠੇ ਦੇ।
ਇਹ ਤੁਸੀਂ ਜੇ ਨਵੇਂ ਪਿੰਡ ਭੱਠੇ ਰਹਿਣ ਵਾਲੇ ਹੋ, ਇਹ ਕੌਣ ਆ ਬੰਦਾ, ਕੀ ਨਾਮ ਆ, ਇਹ ਕਿੱਥੇ ਆ ਰਹਿਣ ਵਾਲਾ ਕੀ?
ਇਹ ਨਵੇਂ ਪਿੰਡ ਭੱਠੇ ਦਾ ਰਹਿਣ ਵਾਲਾ ਵਾ, ਨਿੱਕਾ ਇਹਦਾ ਨਾਮ ਆ, ਇਹਦਾ ਭਰਾ ਫੌਜੀ ਆ ਨਾਲ ਹੈਂ। ਇਹ ਦੋਵੇਂ ਭਰਾ ਹੀ ਉੱਤੇ ਚਿੱਟਾ ਵੇਚ ਰਹੇ ਨਵੇਂ ਪਿੰਡ ਭੱਠੇ 'ਚ।
ਅੱਛਾ, ਕਿੰਨੇ ਟਾਈਮ ਤੋਂ ਵੇਚ ਰਹੇ ਆ?
ਹੈਂ, ਇਹ ਘੱਟੋ ਘੱਟ ਨਹੀਂ ਇਹਨਾਂ ਨੂੰ ਬਹੁਤ ਸਮਾਂ ਹੋ ਚੁੱਕਾ ਵਾ। ਮੈਂ ਉਦੋਂ ਛੋਟਾ ਜਿਹਾ ਹੁੰਦਾ ਸੀ, ਮੇਰਾ ਬ੍ਰਦਰ ਵੀ ਮਰ ਗਿਆ ਇਸ ਨਸ਼ੇ ਦੇ ਨਾਲ, ਨਸ਼ਾ ਕਰ ਰਿਹਾ ਸੀ, ਇਹਨਾਂ ਤੋਂ ਹੀ ਲੈਂਦਾ ਸੀ ਕਿਤੇ।
ਅੱਛਾ। ਅੱਛਾ।
ਹੈਂ, ਅਤੇ ਇਹ ਇੱਥੇ ਪੀਰ ਦੀ ਜਗ੍ਹਾ ਲਾਗੇ ਵੀ ਵੇਚ ਰਹੇ ਆ, ਸ਼ਰੇਆਮ ਹੀ ਵੇਚ ਰਹੇ ਆ।
ਅਤੇ ਪੁਲਿਸ ਨਹੀਂ ਇਹਨਾਂ ਨੂੰ ਫੜਦੀ?
ਪੁਲਿਸ ਤੇ ਫੜ ਲੈਂਦੀ ਆ, ਫੇਰ ਛੱਡ ਦਿੰਦੀ ਆ। ਪੈਸੇ ਪੂਸੇ ਦੇ ਕੇ ਵੀ ਛੁੱਟ ਜਾਂਦੇ ਆ, ਜ਼ਮਾਨਤਾਂ 'ਤੇ ਆਣ ਕੇ ਵੀ ਇਹ ਛੁੱਟ ਜਾਂਦੇ ਆ ਜੀ। ਜਦੋਂ ਜ਼ਮਾਨਤਾਂ 'ਤੇ ਆ ਜਾਂਦੇ, ਫੇਰ ਕੰਮ ਸ਼ੁਰੂ ਕਰ ਲੈਂਦੇ ਆ ਜੀ। ਇਹਨਾਂ ਦਾ ਘਰ ਬੂਹਾ ਵੇਖੋ ਚਿੱਟੇ ਤੋਂ ਕਿੱਦਾਂ ਦਾ ਵਾ।
ਅੱਛਾ ਜੀ। ਅਤੇ ਮੈਂ ਇਹ ਪੁੱਛਣਾ ਚਾਹੁੰਦਾ ਤੁਹਾਨੂੰ ਜੀ, ਇਹ ਨਵੇਂ ਪਿੰਡ ਭੱਠੇ ਦਾ ਇਹਦਾ ਨਾਮ ਕੀ ਹੈ ਪੂਰੀ ਤਰ੍ਹਾਂ? ਮੈਨੂੰ ਮੇਰਾ ਨਾਮ, ਪਿਓ ਦਾ ਨਾਮ ਅਤੇ ਪੂਰੀ ਡਿਟੇਲ ਤੁਸੀਂ ਦੱਸ ਸਕਦੇ ਆ?
ਨਿੱਕਾ ਇਹਦਾ ਨਾਮ ਆ ਜੀ। ਹਾਂਜੀ, ਭਰਾ ਦਾ ਨਾਮ ਫੌਜੀ ਆ, ਫੌਜੀ ਮਸ਼ਹੂਰ ਆ। ਠੀਕ ਹੈ ਜੀ।
ਅੱਛਾ।
ਅਤੇ ਪਿਓ ਦਾ ਨਾਂ ਇਹਨਾਂ ਦੇ ਦਾ ਗੁਰਬਚਨ ਸਿੰਘ ਆ।
ਅੱਛਾ।
ਹਾਂਜੀ।
ਇਹ ਨਵੇਂ ਪਿੰਡ ਭੱਠੇ ਦੇ ਆ। ਇਹ ਦੋ ਭਰਾ, ਇਹ ਦੋ ਭਰਾ ਨਸ਼ਾ ਵੇਚਦੇ ਆ?
ਹਾਂਜੀ। ਹਾਂਜੀ, ਦੋਵੇਂ ਭਰਾ ਨਸ਼ਾ ਵੇਚਦੇ ਆ।
ਅਤੇ ਤੁਸੀਂ ਉਹਨੂੰ ਦੇਖੋ, ਜਿਸ ਤਰ੍ਹਾਂ ਨਸ਼ੇ ਨਾਲ ਤੁਹਾਡਾ ਇੱਕ ਭਰਾ ਵੀ ਮਰ ਗਿਆ ਵਾ, ਅਤੇ ਪੁਲਿਸ ਦੇ ਉੱਚ ਅਧਿਕਾਰੀਆਂ ਤੋਂ ਤੁਸੀਂ ਕੀ ਮੰਗ ਕਰਦੇ ਆ ਜੀ ਇਹਦੇ ਖਿਲਾਫ, ਜਿਸ ਤਰ੍ਹਾਂ ਵੀਡੀਓ ਵਾਇਰਲ?
ਹਾਂਜੀ। ਸਾਨੂੰ ਮੰਗ ਇਹੋ ਹੀ ਆ ਜੀ ਸਾਡੀ ਵੀ ਇਹ ਨਸ਼ਾ ਇਹਨਾਂ ਤੋਂ ਬੰਦ ਕਰਵਾਇਆ ਜਾਵੇ, ਇਹ ਨਸ਼ਾ ਨਾ ਵੇਚਿਆ ਜਾਵੇ, ਗਾਂਹ ਕਿਸੇ ਧੀ ਕਿਸੇ ਦਾ ਘਰ ਨਾ ਖਰਾਬ ਹੋਵੇ।
ਅੱਛਾ।
ਕੋਈ ਭਰਾ, ਕੋਈ ਭੈਣ, ਜੋ ਵੀ ਆ, ਜਿਹੜਾ ਵੀ ਆ, ਕਿਸੇ ਦਾ ਘਰ ਨਾ ਖਰਾਬ ਕੀਤਾ ਜਾਵੇ। ਇਹ 'ਤੇ ਕਾਰਵਾਈ ਹੋਈ ਜਾਵੇ, ਇਹ ਨਸ਼ਾ ਬੰਦ ਕਰਾਇਆ ਜਾਵੇ।
ਮਤਲਬ ਤੁਹਾਡੇ ਕਹਿਣ ਦਾ ਮਤਲਬ ਵੀ ਨਸ਼ਾ ਇਹ ਕਾਫੀ ਸਮੇਂ ਤੋਂ ਵੇਚ ਰਹੇ ਆ,
ਹਾਂਜੀ ਸਰ।
ਪਰ ਪੁਲਿਸ ਇਹਨਾਂ ਨੂੰ ਹੱਥ ਨਹੀਂ ਪਾ ਰਹੀ। ਜੇ ਫੜਦੀ ਆ ਤੇ
ਇਹ ਜ਼ਮਾਨਤ ਦੇ ਬਾਹਰ ਆਣ ਕੇ ਫੇਰ ਕੰਮ ਸ਼ੁਰੂ ਕਰ ਲੈਂਦੇ ਆ ਜੀ।
ਜਾਂ ਪੈਸੇ ਪੂਸੇ ਲੈ ਕੇ ਵੀ ਇਹ ਕੋਈ ਮਤਲਬ ਸੈਟਿੰਗ ਹੁੰਦੀ ਇਹਨਾਂ ਦੀ ਪੁਲਿਸ ਵਾਲਿਆਂ ਨਾਲ ਕੋਈ?
ਨਹੀਂ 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 ਨਹੀਂ, ਇਹ ਨਹੀਂ, ਇਹਦੇ ਬਾਰੇ ਨਹੀਂ ਆਪਾਂ ਨੂੰ ਪਤਾ ਜੀ, ਇਸ ਬਾਰੇ ਆਪਾਂ ਨੂੰ ਕੋਈ ਜਾਣਕਾਰੀ ਨਹੀਂ ਆ।
ਇਹ ਵੀਡੀਓ ਜੀ ਤਾਜ਼ੀ ਤਾਜ਼ੀ ਵਾਇਰਲ ਹੋ ਰਹੀ ਹੈ, ਇਹ ਤਾਜ਼ਾ ਤਾਜ਼ਾ ਹੁਣ ਵੇਚ ਰਹੇ ਆ, ਉਹਦੀ ਵੀਡੀਓ ਬਣੀ।
ਹਾਂਜੀ, ਇਹ ਸਿਆਲ ਦੀ ਆ ਵੀਡੀਓ ਜੀ। ਆ ਵੇਖੋ, ਇਹਨਾਂ ਜੈਕਟ ਜੁਕਟ ਪਾਈ ਹੋਈ ਆ।
ਅੱਛਾ।
ਇਹ ਤਾਜ਼ੀ ਆ ਹਾਲੇ, ਸਿਆਲ ਦਾ ਹੀ ਆ, ਇੱਕ ਦੋ ਮਹੀਨੇ ਹੋਏ ਵੀਡੀਓ ਨੂੰ।
ਅੱਛਾ ਕੀ
ਹਾਂਜੀ।
ਹੁਣ ਤੁਸੀਂ ਇੱਕ ਵਾਰ ਫੇਰ ਮੈਂ ਮੰਗ ਕਰਵਾਉਣਾ ਚਾਹੁੰਦਾ, ਪੁਲ ਕੀ ਕਾਰਵਾਈ ਦੀ ਮੰਗ ਕਰਦੇ ਆ ਜੀ?
ਅਸੀਂ ਮੰਗ ਇਹੋ ਹੀ ਕਰਦੇ ਹਾਂ ਵੀ ਇਹ ਜਿਹੜਾ ਨਸ਼ਾ ਵਾ ਨਾ ਇੱਥੇ ਨਵੇਂ ਪਿੰਡ ਭੱਠੇ 'ਚ, ਇਹ ਬੰਦ ਕੀਤਾ ਜਾਵੇ, ਇਹ ਦੋ ਭਰਾਵਾਂ 'ਤੇ ਕਾਰਵਾਈ ਕੀਤੀ ਜਾਵੇ। ਠੀਕ ਹੈ ਜੀ, ਇਹਨਾਂ 'ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਵੀ ਗਾਂਹ ਜਿਹੜਾ ਕਿਸੇ ਦਾ ਘਰ ਨਾ ਖਰਾਬ ਹੋਇਆ ਹੋਵੇ।
ਇਸ ਸਾਰੇ ਮਾਮਲੇ ਨੂੰ ਲੈ ਕੇ ਜਾਂਚ ਅਧਿਕਾਰੀ ਏਐਸਆਈ ਲਖਵਿੰਦਰ ਸਿੰਘ ਨੇ ਕਿਹਾ ਕਿ ਜਲਦ ਹੀ ਇਸ ਨਸ਼ਾ ਤਸਕਰ ਤੇ ਉਸਦੇ ਭਾਈ ਨੂੰ ਪੁਲਿਸ ਵੱਲੋਂ ਕਾਬੂ ਕਰਕੇ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਹਾਂਜੀ ਸਰ, ਇੱਕ ਜਿਹੜੀ ਨਵੇਂ ਪਿੰਡ ਭੱਠੇ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਆ, ਨੱਚੇ ਨਾਮ ਦਾ ਜਿਹੜਾ ਨਾਮ ਉਹਦਾ ਪੁਸ਼ਟੀ ਹੋ ਚੁੱਕੀ ਆ, ਉਹਦੇ ਪਿੰਡ ਦੇ ਇਸੇ ਬੰਦੇ ਨੇ ਕੀਤੀ ਆ ਅਤੇ ਉਹ ਚਿੱਟਾ ਤੋਲ ਰਿਹਾ ਵਾ, ਚਿੱਟੇ ਦਾ ਮਤਲਬ ਵੇਟ ਮਸ਼ੀਨ ਨਾਲ ਨਾਲ ਤੋਲ ਰਿਹਾ ਵਾ। ਉਹ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਉਹ- ਉਹਨੂੰ ਲੈ ਕੇ?
ਦੇਖੋ ਜੀ, ਨਵਾਂ ਪਿੰਡ ਭੱਠੇ ਦੇ ਜਿਹੜੇ ਨਸ਼ਾ ਸਮਗਲਿੰਗ ਦਾ ਕੰਮ ਲੋਕ ਕਰਦੇ ਆ, ਸਾਡੇ ਬਿਲਕੁਲ ਨਿਸ਼ਾਨੇ 'ਤੇ ਆ। ਅਸੀਂ ਕੱਲ੍ਹ ਹੀ ਉੱਥੋਂ ਇੱਕ ਹਸਬੈਂਡ ਵਾਈਫ ਫੜ ਕੇ ਉਹਨਾਂ ਪਾਸੋਂ ਅੱਠ ਗ੍ਰਾਮ ਹੈਰੋਇਨ ਰਿਕਵਰ ਕਰਕੇ ਮੁਕੱਦਮਾ ਦਰਜ ਕਰਕੇ ਉਹਨਾਂ ਨੂੰ ਜੇਲ੍ਹ ਬੰਦ ਕਰਵਾਇਆ ਵਾ ਜੱਜ ਸਾਹਿਬ ਦੇ ਪੇਸ਼ ਕਰਕੇ। ਅਤੇ ਜਿਹੜੀ ਤੁਸੀਂ ਵੀਡੀਓ ਬਾਰੇ ਸਾਡੇ ਨਾਲ ਗੱਲ ਕਰ ਰਹੇ ਹੋ ਨਿੱਕੇ ਬਾਰੇ, ਸਾਡੇ ਚਲੋ ਤੁਸੀਂ ਧਿਆਨ 'ਚ ਲਿਆ ਤਾਂ ਸਾਡੇ ਤੋਂ ਪਹਿਲਾਂ ਧਿਆਨ 'ਚ ਨਹੀਂ ਆਇਆ। ਅਸੀਂ ਬਿਲਕੁਲ ਸਖਤੀ ਨਾਲ ਇਸ ਉਸਨੂੰ ਅਸੀਂ ਕਿਸੇ ਟਰੈਪ ਕਰਕੇ ਉਹਨੂੰ ਅਰੈਸਟ ਕਰਕੇ ਜਿਹੜੀ ਉਹਦੇ ਖਿਲਾਫ ਲੀਗਲੀ ਕਾਰਵਾਈ ਬਣਦੀ ਹੋਈ ਜ਼ਰੂਰ ਕਰਾਂਗੇ ਜੀ। ਨਸ਼ੇ ਨਾਲ ਤਾਂ ਕਿਸੇ ਗੱਲ 'ਤੇ ਵੀ ਇੱਕ ਪਰਸੈਂਟ ਵੀ, ਜੋ ਸਾਡੇ ਅਫਸਰਾਂ ਦਾ ਹੁਕਮ ਆ, ਜੋ ਸੀਨੀਅਰ ਅਫਸਰ ਦਾ ਹੁਕਮ ਹੈ ਵੀ ਕਿਸੇ ਵੀ ਤਰ੍ਹਾਂ ਦਾ ਇੱਕ ਪਰਸੈਂਟ ਵੀ ਰਿਆਇਤ ਦਾ ਜ਼ੀਰੋ ਪਰਸੈਂਟ ਵੀ ਨਹੀਂ। ਬਿਲਕੁਲ ਜੀ, ਅਸੀਂ ਉਹਦੀ ਜਾਂਚ ਕਰਕੇ ਉਹਦਾ ਜੋ ਵੀ ਲੀਗਲੀ ਕਾਰਵਾਈ ਬਣਦੀ ਹੈ ਜਲਦ ਤੋਂ ਜਲਦ ਕਰ ਰਹੇ ਹਾਂ ਜੀ।
ਖੈਰ ਦੇਖਿਆ ਜਾਵੇ ਤਾਂ ਆਏ ਦਿਨ ਨਸ਼ਾ ਤਸਕਰਾਂ ਦੀਆਂ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ, ਜਿਸ ਤੋਂ ਬਾਅਦ ਪੁਲਿਸ ਹਰਕਤ ਵਿੱਚ ਆਉਂਦਾ, ਪਰ ਦੇਖਿਆ ਜਾਵੇ ਤਾਂ ਇਹ ਨਸ਼ਾ ਤਸਕਰਾਂ ਦੇ ਵੱਲੋਂ ਚੱਪੇ ਚੱਪੇ ਤੇ ਆਪਣੇ ਅੱਡੇ ਖੋਲੇ ਹੋਏ ਨੇ, ਪਰ ਪੁਲਿਸ ਬੇਖਬਰ ਕਿਉਂ ਹੈ? Haqeeqat TV Punjabi ਲਈ ਕਪੂਰਥਲਾ ਤੋਂ ਕਸ਼ਮੀਰ ਸਿੰਘ ਪੰਡਾਲ ਦੀ ਰਿਪੋਰਟ।